ਆਪਾਂ ਨੇ ਆਜ਼ਾਦ ਹੋਣਾ ਹੈ, ਪਰ ਅਜੇ ਤੱਕ ਅਸੀਂ ਆਜ਼ਾਦੀ ਨੂੰ ਪਛਾਣਦੇ ਨਹੀਂ ਹੈ। ਕਿਉਂ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਆਜ਼ਾਦੀ ਹਾਸਲ ਹੋ ਸਕਦੀ ਹੈ, ਪਰ ਅਜੇ ਤੱਕ ਅਸੀਂ ਇਹ ਨਹੀਂ ਸਿਆਣਿਆ ਕਿ ਵੋਟਾਂ ਨਾਲ ਵੀ ਆਜ਼ਾਦੀ ਪ੍ਰਾਪਤ ਹੋ ਸਕਦੀ ਹੈ। ਜਦੋਂ ਅਸੀਂ ਵੋਟ ਪਾਉਂਦੇ ਹਾਂ ਤੇ ਆਪਾਂ ਇਹ ਨਹੀਂ ਸੋਚਦੇ ਕਿ ਇਹ ਵੋਟ ਸਾਡੀ ਕੌਮ ਨੂੰ ਜਾਊਗੀ ਕਿ ਇਹ ਹਕੂਮਤ ਦਿੱਲੀ ਨੂੰ ਜਾਊਗੀ। ਇਸ ਕਰਕੇ ਆਪਾਂ ਗੁੰਮਰਾਹ ਹੋ ਕੇ ਕਦੇ ਆਮ ਪਾਰਟੀ ਨੂੰ, ਕਦੇ ਬੀਜੇਪੀ ਨੂੰ, ਕਦੇ ਕਾਂਗਰਸ ਨੂੰ, ਇਹੀ ਪਾਰਟੀਆਂ ਜਿਹੜਾ ਸਾਡਾ ਸਾਥ ਨਹੀਂ ਦਿੰਦੀਆਂ। ਜੇ ਤੁਹਾਨੂੰ ਪਤਾ ਕਿ ਇਹ ਪਾਰਟੀਆਂ ਸਾਨੂੰ ਮਰਵਾਉਂਦੀਆਂ, ਤਾਂ ਫੇਰ ਕਦੇ ਜਲਾਦ ਨੂੰ ਵੋਟ ਪਾ ਕੇ ਉਸ ਨੂੰ ਹਕੂਮਤ ਥੋੜੀ ਦੇਈਦੀ ਹੈ। ਪਰ ਅੱਜ ਅਸੀਂ ਇਸੇ ਤਰ੍ਹਾਂ ਹੀ ਕਰ ਰਹੇ ਹਾਂ ਕਿ ਅਸੀਂ ਆਪਣੇ ਜਲਾਦ ਨੂੰ ਵੋਟਾਂ ਨਾਲ ਚੁਣ ਕੇ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਭੇਜਦੇ ਹਾਂ ਔਰ ਉਹੀ ਲੋਕ ਉੱਥੇ ਜਾ ਕੇ ਸਾਡੇ ਉੱਤੇ ਜ਼ੁਲਮ ਕਰਦੇ ਆ। ਕਿ ਜਿੰਨੇ ਵੀ ਸਾਡੇ ਲੀਡਰ ਸੀਗੇ ਸਿੱਖਾਂ ਦੇ, ਉਹ ਕਾਂਗਰਸੀ ਗਾਂਧੀ ਤੇ ਨਹਿਰੂ ਤੇ ਪਟੇਲ ਦੇ ਨਾਲ ਕਿਉਂ ਲੱਗੇ? ਕਿਉਂ ਕਰਕੇ ਉਹ ਚਲਾਕ ਕੌਮ ਸੀ। ਉਹਨਾਂ ਨੇ ਕਿਹਾ, ਜਦੋਂ ਆਜ਼ਾਦੀ ਮਿਲ ਜੂਗੀ, ਤੁਹਾਨੂੰ ਇੱਕ ਖਿੱਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਕਿਹੜਾ ਖਿੱਤਾ ਦਿੱਤਾ? ਸਾਡੇ ਪੰਜਾਬ ਦੀ ਵੰਡ ਕਰਤੀ, ਸਾਨੂੰ ਸਿੱਖਾਂ ਨੂੰ ਆਪਣੇ ਮੁਲਕ ਪੰਜਾਬ ਦੇ ਵਿੱਚੋਂ ਕੱਢ ਕੇ ਦੂਜੇ ਪਾਸੇ ਲੈ ਆਂਦਾ। ਕਾਹਦੀ ਆਜ਼ਾਦੀ ਦਿੱਤੀ ਹੈ? ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਰਿਣੀ ਹੈ ਫਤਿਹਗੜ੍ਹ ਸਾਹਿਬ ਦੀ ਯੂਥ ਜਥੇਬੰਦੀ ਦਾ, ਸਰਦਾਰ ਜਸਪਾਲ ਸਿੰਘ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਅੱਜ ਸ਼ਹੀਦੀ ਕਾਨਫਰੰਸ ਫਤਿਹਗੜ੍ਹ ਸਾਹਿਬ ਇੱਥੇ ਬੁਲਾਈ ਹੈ। ਬੜੇ ਸੋਹਣੇ ਤਕੜੇ ਤਕੜੇ ਬੁਲਾਰੇ ਤੁਹਾਨੂੰ ਇਤਿਹਾਸ ਤੋਂ, ਮੌਜੂਦਾ ਸਿਆਸਤ ਤੋਂ ਵਰਣਨ ਕਰਕੇ ਗਏ ਹੈ ਔਰ ਐਡੇ ਵਡਮੁੱਲੇ ਉਹਨਾਂ ਨੇ ਅਲਫਾਜ਼ ਇੱਥੇ ਉਚਰੇ ਹੈ ਕਿ ਜਿਹੜੇ ਰਿਕਾਰਡ ਵੀ ਹੋਣਗੇ ਔਰ ਜਿਹਦੇ ਉੱਤੇ ਪੰਥ ਚੱਲੂਗੀ ਵੀ। ਸਾਧ ਸੰਗਤ ਜੀ, ਇਹ ਗੱਲ ਆਜ਼ਾਦੀ ਦੀ ਹੈ। ਆਪਾਂ ਨੇ ਆਜ਼ਾਦ ਹੋਣਾ ਹੈ, ਪਰ ਅਜੇ ਤੱਕ ਅਸੀਂ ਆਜ਼ਾਦੀ ਨੂੰ ਪਛਾਣਦੇ ਨਹੀਂ ਹੈ। ਕਿਉਂ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਆਜ਼ਾਦੀ ਹਾਸਲ ਹੋ ਸਕਦੀ ਹੈ, ਪਰ ਅਜੇ ਤੱਕ ਅਸੀਂ ਇਹ ਨਹੀਂ ਸਿਆਣਿਆ ਕਿ ਵੋਟਾਂ ਨਾਲ ਵੀ ਆਜ਼ਾਦੀ ਪ੍ਰਾਪਤ ਹੋ ਸਕਦੀ ਹੈ।
ਜਦੋਂ ਅਸੀਂ ਵੋਟ ਪਾਉਂਦੇ ਹਾਂ ਤੇ ਆਪਾਂ ਇਹ ਨਹੀਂ ਸੋਚਦੇ ਕਿ ਇਹ ਵੋਟ ਸਾਡੀ ਕੌਮ ਨੂੰ ਜਾਊਗੀ ਕਿ ਇਹ ਹਕੂਮਤ ਦਿੱਲੀ ਨੂੰ ਜਾਊਗੀ। ਇਸ ਕਰਕੇ ਆਪਾਂ ਗੁੰਮਰਾਹ ਹੋ ਕੇ ਕਦੇ ਆਮ ਪਾਰਟੀ ਨੂੰ, ਕਦੇ ਬੀਜੇਪੀ ਨੂੰ, ਕਦੇ ਕਾਂਗਰਸ ਨੂੰ, ਇਹੀ ਪਾਰਟੀਆਂ ਜਿਹੜਾ ਸਾਡਾ ਸਾਥ ਨਹੀਂ ਦਿੰਦੀਆਂ, ਇਹੀ ਸਾਨੂੰ ਮਰਵਾਉਣ ਵਾਲੀਆਂ। ਤੁਸੀਂ ਆਪ ਦੱਸੋ ਕਿ ਜੇ ਤੁਹਾਨੂੰ ਪਤਾ ਕਿ ਇਹ ਪਾਰਟੀਆਂ ਸਾਨੂੰ ਮਰਵਾਉਂਦੀਆਂ, ਤਾਂ ਫੇਰ ਕਦੇ ਜਲਾਦ ਨੂੰ ਵੋਟ ਪਾ ਕੇ ਉਸ ਨੂੰ ਹਕੂਮਤ ਥੋੜੀ ਦੇਈਦੀ ਹੈ। ਪਰ ਅੱਜ ਅਸੀਂ ਇਸੇ ਤਰ੍ਹਾਂ ਹੀ ਕਰ ਰਹੇ ਹਾਂ ਕਿ ਅਸੀਂ ਆਪਣੇ ਜਲਾਦ ਨੂੰ ਵੋਟਾਂ ਨਾਲ ਚੁਣ ਕੇ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਭੇਜਦੇ ਹਾਂ ਔਰ ਉਹੀ ਲੋਕ ਉੱਥੇ ਜਾ ਕੇ ਸਾਡੇ ਉੱਤੇ ਜ਼ੁਲਮ ਕਰਦੇ ਆ। ਮੈਨੂੰ ਕੋਈ ਵੀ ਦੱਸ ਦੋ ਕਿ ਜਿਹੜਾ ਵੀ ਅੱਜ ਐਮਐਲਏ ਹੈ ਜਾਂ ਮੈਂਬਰ ਪਾਰਲੀਮੈਂਟ ਹੈ, ਜਿਹੜਾ ਅਸੀਂ ਚੁਣਿਆ ਹੋਵੇ, ਜਿਹੜਾ ਸਾਡੀ ਆਜ਼ਾਦੀ ਦੀ ਗੱਲ ਕਰਦਾ ਹੋਵੇ, ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੀ ਗੱਲ ਕਰਦਾ ਹੋਵੇ, ਕੋਈ ਹਕੂਮਤ ਸਾਨੂੰ ਟਕੇ ਦੀ ਨਹੀਂ ਸਮਝਦੀ। ਆ ਬੀਜੇਪੀ ਤੇ ਆਰਐਸਐਸ ਨੇ ਹੁਣੇ ਹੁਣ ਐਲਾਨ ਕੀਤਾ ਕਿ ਪਾਕਿਸਤਾਨ ਦੇ ਨਾਲ ਜੰਗ ਕਰਨਾ, ਪਰ ਜਿਹੜੀ ਜੰਗ ਕਰਨ ਵਾਲੀ ਕਮੇਟੀ ਹੈ ਪ੍ਰਾਈਮ ਮਿਨਿਸਟਰ ਦੀ, ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨੁਮਾਇੰਦਾ ਨਹੀਂ ਸੀਗਾ। ਮੇਰਾ ਕਹਿਣ ਦਾ ਭਾਵ ਹੈ ਕਿ ਜੇ ਪਾਕਿਸਤਾਨ ਤੇ ਚੀਨ ਦੇ ਨਾਲ ਜੰਗ ਲਾਉਣੀ ਹੈ, ਕਿ ਸਿੱਖਾਂ ਦਾ ਨੁਮਾਇੰਦਾ ਉਸ ਕਮੇਟੀ ਦੇ ਵਿੱਚ ਕਿਉਂ ਨਹੀਂ ਬੈਠਿਆ, ਕਿਉਂ ਨਹੀਂ ਬਿਠਾਇਆ? ਸਿਰਫ ਜਿਹੜਾ ਜੰਗ ਲੱਗਿਆ, ਇਹ ਪੁਰਾਣੀ ਹਜ਼ਾਰਾਂ ਸਾਲਾਂ ਦੀ ਦੁਸ਼ਮਣੀ ਹਿੰਦੂ ਤੇ ਮੁਸਲਮਾਨ ਦੀ ਹੈ। ਇਹਦੇ ਵਿੱਚ ਸਾਡੇ ਸਿੱਖਾਂ ਦਾ ਹਿੱਸਾ ਬਿਲਕੁਲ ਨਹੀਂ ਹੈ। ਇਸੇ ਕਰਕੇ ਅਸੀਂ ਮੁਹਿੰਮ ਚਲਾਈ ਸੀ ਕਿ ਅਸੀਂ ਜੰਗ ਦੇ ਵਿੱਚ ਭਾਗ ਨਹੀਂ ਲੈਣਾ। ਆ ਮੰਡੇਰ ਸਾਹਿਬ ਨੇ ਗੱਲ ਕੀਤੀ ਹੈ ਟੈਕਸ ਦੀ ਕਿ ਟੈਕਸ ਅਸੀਂ ਤਾਂ ਦੇਵਾਂਗੇ ਜੇ ਸਾਡੀ ਨੁਮਾਇੰਦਗੀ ਹੋਊਗੀ।
ਜੇ ਸਾਡੀ ਨੁਮਾਇੰਦਗੀ ਨਹੀਂ ਹੈ ਤੇ ਫਿਰ ਆਪਾਂ ਜੰਗ ਦੇ ਵਿੱਚ ਭਾਗ ਕਿਵੇਂ ਲੈ ਸਕਦੇ ਹਾਂ? ਇਹ ਸਿੱਧਾ ਸਵਾਲ ਹੈ ਮੋਦੀ ਨੂੰ, ਬੀਜੇਪੀ, ਆਰਐਸਐਸ ਨੂੰ ਕਿ ਬਗੈਰ ਪੁੱਛਿਆਂ ਤੁਸੀਂ ਜੰਗ ਲਾਤਾ ਪਾਕਿਸਤਾਨ ਦੇ ਨਾਲ। ਤਿੰਨ ਮੁਲਕ ਨੇ ਆਪਣੇ ਹਲਕਿਆਂ ਦੇ ਵਿੱਚ ਜਿਨ੍ਹਾਂ ਦੇ ਕੋਲੇ ਪਰਮਾਣੂ ਹਥਿਆਰ ਹੈਗੇ ਆ। ਇੱਕ ਕਾਮਰੇਡ ਚੀਨ ਹੈ, ਇੱਕ ਇਸਲਾਮਿਕ ਪਾਕਿਸਤਾਨ ਹੈ, ਇੱਕ ਹਿੰਦੂ ਇੰਡੀਆ। ਸਿੱਖਾਂ ਦੀ ਆਬਾਦੀ, ਪੰਜਾਬੀਆਂ ਦੀ ਆਬਾਦੀ ਇਹ ਤਿੰਨ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹੋਏ ਮੁਲਕਾਂ ਦੇ ਵਿੱਚ ਹੈ। ਸਾਡਾ ਕੀ ਹੋਊਗਾ ਕਿ ਜੇ ਇਹ ਇੱਕ ਦੂਜੇ ਦੇ ਨਾਲ ਭਿੜ ਗਏ? ਸਾਡਾ ਬੋਟਾ ਬੋਟਾ ਖਤਮ ਹੋ ਜਾਊਗਾ ਪਰਮਾਣੂ ਹਥਿਆਰਾਂ ਦੇ ਨਾਲ। ਕਦੇ ਆਪਾਂ ਸੋਚਦੇ ਨਹੀਂ ਹੈ। ਜੇ ਪਰਮਾਣੂ ਹਥਿਆਰ ਹੈਗੇ ਹੈ ਅੱਜ ਮੁਸਲਮਾਨ, ਹਿੰਦੂ ਤੇ ਚੀਨ ਦੇ ਕੋਲੇ, ਫਿਰ ਹਿੰਦੂ ਦੇ ਕੋਲੇ ਪਰਮਾਣੂ ਹਥਿਆਰ ਵਰਗਾ ਇੱਕ ਦੂਜਾ ਹਥਿਆਰ ਹੈ। ਉਹ ਹੈ ਜਿਹੜੀਆਂ ਡੈਮਾਂ ਬਣੀਆਂ ਸਤਲੁਜ ਦੇ ਉੱਤੇ, ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਚਨਾਬ ਦੇ ਉੱਤੇ, ਉਹਨਾਂ ਦੇ ਗੇਟਾਂ ਦੀ ਚਾਬੀ ਅੱਜ ਹਿੰਦੂਤਵਾ ਦੇ ਹੱਥਾਂ ਦੇ ਵਿੱਚ ਹੈ। ਜੇ ਉਹ ਗੇਟ ਖੋਲ੍ਹ ਦੇਣ ਤੇ ਅਸੀਂ ਸਾਰੇ ਰੁੜ ਕੇ ਸਣੇ ਪਾਕਿਸਤਾਨੀ ਖਤਮ ਹੋ ਜਾਵਾਂਗੇ। ਸੋ ਜਿੰਨਾ ਚਿਰ ਆਪਾਂ ਆਪਣੀ ਆਜ਼ਾਦੀ ਦੀ ਗੱਲ ਨਹੀਂ ਕਰਦੇ, ਜਿੰਨਾ ਚਿਰ ਆਪਣੇ ਨੁਮਾਇੰਦਿਆਂ ਨੂੰ, ਜਿਹੜੇ ਹੁਣ ਵੀ ਆਪਾਂ ਨੇ ਜਿਤਾ ਕੇ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਭੇਜੇ ਹੈ, ਉਹਨਾਂ ਨੂੰ ਸਮਝਾਉਂਦੇ ਨਹੀਂ ਕਿ ਅੱਗੇ ਤੋਂ ਤੁਹਾਨੂੰ ਵੋਟ ਸਾਡੀ ਨਹੀਂ ਪ੍ਰਾਪਤ ਹੋਊਗੀ, ਜਿੰਨਾ ਚਿਰ ਸਾਡੀ ਸਿੱਖ ਕੌਮ ਤੇ ਪੰਜਾਬੀਆਂ ਦੀ ਸੁਰੱਖਿਅਤ ਦੀ, ਹਿਫਾਜ਼ਤ ਦੀ ਗੱਲ ਤੁਸੀਂ ਨਹੀਂ ਕਰੋਗੇ। ਇਹ ਬਹੁਤ ਜ਼ਰੂਰੀ ਹੈ। ਜਮਹੂਰੀਅਤ ਪਸੰਦ ਲੋਕਾਂ ਦੇ ਵਿੱਚ ਸਾਨੂੰ ਕੋਈ ਲੋੜ ਨਹੀਂ ਇਸ ਵੇਲੇ ਕਿ ਹਥਿਆਰ ਫੜ ਲਈਏ, ਕਿਉਂ ਕਰਕੇ ਵੋਟ ਦੇ ਨਾਲ ਉਹੀ ਨਤੀਜਾ ਨਿਕਲ ਸਕਦਾ ਜੋ ਹਥਿਆਰਬੰਦ ਲੜਾਈ ਦੇ ਨਾਲ ਨਿਕਲਦਾ।
ਜਦੋਂ ਉਹ ਤਰੀਕਾ ਆਪਣੇ ਕੋਲੇ ਹੈਗਾ, ਫਿਰ ਆਪਣੇ ਕੋਲੇ ਬੁੱਧੀ ਹੋਣੀ ਚਾਹੀਦੀ ਹੈ ਕਿ ਆਪਾਂ ਆਪਣੀ ਬੁੱਧੀ ਇਸਤੇਮਾਲ ਕਰੀਏ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੈਨੂੰ ਤੁਸੀਂ ਸਮਝਾਓ ਕਿ ਜਿੰਨੇ ਵੀ ਸਾਡੇ ਲੀਡਰ ਸੀਗੇ ਸਿੱਖਾਂ ਦੇ, ਉਹ ਕਾਂਗਰਸੀ ਗਾਂਧੀ ਤੇ ਨਹਿਰੂ ਤੇ ਪਟੇਲ ਦੇ ਨਾਲ ਕਿਉਂ ਲੱਗੇ? ਕਿਉਂ ਕਰਕੇ ਉਹ ਚਲਾਕ ਕੌਮ ਸੀ। ਉਹਨਾਂ ਨੇ ਕਿਹਾ, ਜਦੋਂ ਆਜ਼ਾਦੀ ਮਿਲ ਜੂਗੀ, ਤੁਹਾਨੂੰ ਇੱਕ ਖਿੱਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਕਿਹੜਾ ਖਿੱਤਾ ਦਿੱਤਾ? ਸਾਡੇ ਪੰਜਾਬ ਦੀ ਵੰਡ ਕਰਤੀ, ਸਾਨੂੰ ਸਿੱਖਾਂ ਨੂੰ ਆਪਣੇ ਮੁਲਕ ਪੰਜਾਬ ਦੇ ਵਿੱਚੋਂ ਕੱਢ ਕੇ ਦੂਜੇ ਪਾਸੇ ਲੈ ਆਂਦਾ। ਕਾਹਦੀ ਆਜ਼ਾਦੀ ਦਿੱਤੀ ਹੈ? ਇਹ ਤੁਸੀਂ ਮੈਨੂੰ ਆਪ ਰਾਤ ਨੂੰ ਸੋਚ ਕੇ ਦੱਸਿਓ। ਉਹਨਾਂ ਨੇ ਕਿਹਾ ਕਿ ਪਹਿਲਾਂ ਅੰਗਰੇਜ਼ ਕੱਢ ਲਈਏ, ਫਿਰ ਤੁਹਾਡਾ ਸਾਰਾ ਕੁਝ ਕਰ ਲਵਾਂਗੇ। ਸਾਡੇ ਲੀਡਰਾਂ ਨੂੰ ਇਹ ਨਹੀਂ ਸਮਝ ਆਈ ਕਿ ਸਾਡੀ ਆਬਾਦੀ ਘੱਟ ਹੈ ਤੇ ਘੱਟ ਹੋਣ ਦੇ ਨਾਤੇ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਕੌਮ ਦੀ ਆਬਾਦੀ ਜ਼ਿਆਦਾ ਹੋਊਗੀ, ਉਸ ਨੂੰ ਰਾਜ ਮਿਲੂਗਾ। ਸਾਨੂੰ ਅੰਗਰੇਜ਼ਾਂ ਦੇ ਨਾਲ ਲੜਾਤਾ ਤੇ ਉੱਨੀ ਸੌ ਸੰਤਾਲੀ ਤੋਂ ਅੰਗਰੇਜ਼ ਨੇ ਰਾਜ ਦੇਤਾ ਮੁਸਲਮਾਨ ਨੂੰ ਪਾਕਿਸਤਾਨ, ਹਿੰਦੂ ਨੂੰ ਇੰਡੀਆ ਦੇਤਾ। ਸਿੱਖ ਨੂੰ ਕੀ ਮਿਲਿਆ? ਗੁਲਾਮੀ ਮਿਲੀ। ਪਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਗਰੇਜ਼ ਦੇ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਸੀ, ਸਿੱਖ ਵੀ ਸੀਗਾ। ਉਸ ਗੁਲਾਮੀ ਦੇ ਵਿੱਚ ਅਸੀਂ ਬਰਾਬਰ ਸੀਗੇ, ਪਰ ਅੰਗਰੇਜ਼ਾਂ ਦੇ ਖਿਲਾਫ ਲੜ ਕੇ, ਉਹਨਾਂ ਨੂੰ ਕੱਢ ਕੇ ਅੱਜ ਜਿਹੜੇ ਅਸੀਂ ਪਾਕਿਸਤਾਨ 'ਚ ਬੈਠੇ ਹਾਂ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਇੱਥੇ ਬੈਠੇ ਹੈ, ਹਿੰਦੂ ਦੇ ਗੁਲਾਮ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ, ਅਸੀਂ ਛਾਲ ਮਾਰਨ ਤੋਂ ਪਹਿਲਾਂ ਸੋਚਦੇ ਨਹੀਂ ਕਿ ਅਸੀਂ ਵੱਟ ਟੱਪਾਂਗੇ ਕਿ ਨਹੀਂ ਟੱਪਾਂਗੇ। ਜਜ਼ਬਾਤ ਦੇ ਵਿੱਚ ਆ ਕੇ ਆਪਾਂ ਸਾਰਾ ਕੁਝ ਕਰ ਲੈਂਦੇ ਹਾਂ ਕਿ ਆਪਾਂ ਸ਼ਹੀਦਾਂ ਨੂੰ ਨਮਸਕਾਰ ਇੱਥੇ ਕਰਨ ਆਏ ਹੈ, ਇੱਥੇ ਲੜਨ ਲਈ ਨਹੀਂ ਆਏ। ਸਾਡੇ ਦੁਸ਼ਮਣ ਨੂੰ ਪਤਾ ਲੱਗ ਜੇ ਕਿ ਸਿੱਖ ਅੱਜ ਜ਼ੁਲਮ ਦੇ ਖਿਲਾਫ ਇੱਕ ਬਣ ਕੇ ਖੜਾ ਹੈ। ਇਹ ਆਜ਼ਾਦੀ ਮੰਗ ਰਿਹਾ ਹੈ, ਇਹ ਆਜ਼ਾਦ ਹੋਣਾ ਚਾਹੁੰਦਾ ਹੈ, ਇਹ ਆਪਣੀ ਗੁਲਾਮੀ ਨੂੰ ਲਾਹੁਣਾ ਚਾਹੁੰਦਾ ਹੈ। ਇਹ ਸੁਨੇਹਾ ਆਪਣੇ ਹਾਕਮਾਂ ਦੇ ਕੋਲੇ ਪਹੁੰਚਣਾ ਚਾਹੀਦਾ ਹੈ। ਤੋ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਕਿ ਸਿੱਖ ਕੌਮ ਨੂੰ ਫਤਿਹ ਮਿਲੇ, ਅਸੀਂ ਆਜ਼ਾਦ ਹੋਈਏ, ਖਾਲਿਸਤਾਨ ਸਾਡਾ ਬਣੇ, ਇੱਕ ਬਫਰ ਸਟੇਟ ਬਣੇ।
ਜਿਹਦੇ ਵਿਚਾਲੇ ਇੱਕ ਪਾਸੇ ਪਾਕਿਸਤਾਨ ਇਸਲਾਮਿਕ, ਦੂਜੇ ਪਾਸੇ ਹਿੰਦੂ ਇੰਡੀਆ, ਤੀਜੇ ਪਾਸੇ ਕਾਮਰੇਡ ਚੀਨ ਹੋਵੇ। ਇਹ ਸਾਡਾ ਮੁਲਕ ਹੋਵੇ ਜਿੱਥੇ ਅਸੀਂ ਰਾਜ ਕਰੀਏ, ਆਪਣੇ ਆਪ ਤੇ ਟੈਕਸ ਲਾਈਏ, ਆਪਣੇ ਆਪ ਬਾਰਡਰਾਂ ਨੂੰ ਖੋਲੀਏ, ਸਾਡੀ ਮਰਜ਼ੀ ਦੇ ਨਾਲ ਅਸੀਂ ਪਾਕਿਸਤਾਨ ਜਾਈਏ, ਜਿੱਥੇ ਸਾਡੇ ਗੁਰਦੁਆਰੇ ਹੈ, ਜਿੱਥੇ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ 'ਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਵਾਹਿਗੁਰੂ ਦਵੇ। ਜੇ ਸਾਧ ਸੰਗਤ ਜੀ ਆਪਾਂ ਕੋਸ਼ਿਸ਼ ਉਦਮ ਕਰਾਂਗੇ ਤਾਂ ਵਾਹਿਗੁਰੂ ਨੇ ਸਾਨੂੰ ਇਹ ਦਾਤਾਂ ਦੇਣੀ ਹੈ। ਬੈਠਿਆਂ ਸੋਚਿਆਂ ਨਹੀਂ ਹੋਣਾ, ਪਰ ਇੱਕ ਚੀਜ਼ ਹੈ ਤੇ ਜੇ ਆਪਾਂ ਨੇ ਆਜ਼ਾਦ ਹੋਣਾ ਹੈ, ਅੱਜ ਤੋਂ ਹੀ ਨੇਮ ਕਰ ਲਓ ਕਿ ਅਸੀਂ ਉੱਥੇ ਵੋਟ ਨਹੀਂ ਪਾਉਣੀ ਜਾਂ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਦੇ ਖਿਲਾਫ ਹਥਿਆਰ ਨਹੀਂ ਚੱਕਣੇ, ਉਹਨਾਂ ਦੇ ਖਿਲਾਫ ਵੋਟ ਨਹੀਂ ਪਾਉਣੀ, ਆਪਾਂ ਆਜ਼ਾਦ ਹੋਣਾ ਹੈ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਫਤਿਹ ਬਖਸ਼ਣਗੇ ਤੇ ਖਾਲਿਸਤਾਨ ਨਕਸ਼ੇ ਦੇ ਉੱਤੇ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।